ਸਾਡਾ ਕਸੂਰ ਨੇ ਮਟੀਰੀਅਲ ਮਾੜਾ ਵਰਤਿਆ ਚਾਚੀ ਉਹ ਤੁਹਾਡੇ ਹਸਬੰਡ ਦਾ ਨਾਮ ਕੀ ਸੀ
ਹੁੰਦਾ ਜੀ ਏਸ਼ੀਅਨ ਦਾ ਜੀ ਏਸ਼ੀਅਨ ਦਾ
ਰਾਵਿੰਦਰਜੀਤ ਸਿੰਘ।
ਨਹੀਂ ਪੰਜਾਬੀ ਚ ਕਹਿੰਦੇ ਕੀ ਹੈ?
ਵੈਸੇ ਕੀ ਕਹਿੰਦੇ ਸੀ
ਅਸੀਂ ਤਾਂ ਸਰਦਾਰ ਜੀ ਕਹਿੰਦੇ ਨੇ।
ਕੁੱਕੂ ਜੀ
सरदार जी हमारे भाई इनका ब्याह है आ देखो प्यार बहुत है इनसे। ਹਾਂਜੀ ਸਤਿ ਸ੍ਰੀ ਅਕਾਲ ਜੀ ਕੀ ਹਾਲ ਚਾਲ ਅੱਜ ਦਾ ਵਲੌਗ ਬੜਾ ਇੰਟਰਸਟਿੰਗ ਰਹਿਣ ਵਾਲਾ ਸਨੋਵਰ ਦੇ ਵਿਆਹ 'ਚ ਰਹਿ ਗਿਆ ਮਹੀਨਾ ਤੇ ਇੱਧਰ ਆਪਣਾ ਭਰਾ ਜਿਹੜਾ ਆਪਣੇ ਘਰੇ ਵਾਲ ਪੱਟੀ ਕਰਦਾ ਸੀ पहले अपना नाम बताइए
मेरा नाम विजय कुमार है।
विजय कुमार इनका नाम है वाल पट्टी का काम रंग का काम सारा यही कर रहे हैं हमारे घर में अब ਮੈਂ ਤਾਂ ਪੰਜਾਬੀ ਬੋਲ ਸਕਦਾ ਯਾਰ ਹਨਾ ਇਹ ਕਰ ਰਿਹਾ ਤੇ ਅੱਜ ਸਨੋਵਰ ਘਰੇ ਠੇਕਾ ਮਾਰ ਲੈਣਾ ਵਾਜਬ ਰੇਟ ਲੈਣੀ ਸਾਡਾ ਮਾਲ ਰੱਖ ਲਈ ਤੇ ਜੇ ਇਹਨੇ ਸਾਡਾ ਮਾਲ ਰੱਖ ਲਿਆ ਅਸੀਂ ਇਹਦਾ ਨੰਬਰ ਸ਼ੇਅਰ ਕਰ ਦਾਂਗੇ ਤੇ ਤੁਸੀਂ ਪੰਜਾਬ 'ਚ ਕਿਤੇ ਵੀ ਕੰਮ ਕਰ ਦੇਗਾ ਸਾਰਾ ਵਿਦ ਮਟੀਰੀਅਲ ਕੰਮ ਕਰਾਉਣਾ ਤੁਹਾਨੂੰ ਸਿਰਦਰਦੀ ਲੈਣ ਦੀ ਲੋੜ ਨਹੀਂ ਵਿਦ ਮਟੀਰੀਅਲ ਕੰਮ ਕਰ ਦੂ ਤੇ ਜੇ ਆਪਾਂ ਠੇਕਾ ਮਾਰਨਾ ਹੋਵੇ ਠੇਕੇ ਤੇ ਕੰਮ ਕਰ ਦਾਂਗੇ ਨਾ ਜਿੱਦਾਂ ਦਿਲ ਕਰੇ ਉਦਾਂ ਕੰਮ ਕਰ ਦਾਂਗੇ ਬਾਕੀ ਹੁਣ ਆਓ ਚੱਲੀਏ ਸਨੋਵਰ ਦਾ ਤਾਂ ਰੰਗ ਵਾਲੇ ਦੀ ਖਾਸੀਅਤ ਹੁੰਦੀ ਨੇ ਕੱਪੜਿਆਂ ਦੇ ਮਾੜਾ ਮੋਟਾ ਕਿਤੇ ਨਾ ਕਿਤੇ ਰੰਗ ਹੁੰਦਾ ਹੀ ਆ
ठीक है। ठीक है। ठीक है ठीक है काम
ਪਾਣੀ
ਹੁੰਦਾ ਨਾ ਹਾਂ ਚਲੋ ਚਲਤੇ ਅੱਜ ਠੇਕਾ ਮਾਰਨੇ ਚਲਤੇ ਹੈ ਸਨੋਵਰ ਕੇ ਘਰ ਆਇਓ ਚਲੋ ਵੀ ਏਦਾਂ ਚੱਲਦੇ ਚੱਲਦੇ ਤੁਹਾਨੂੰ ਗੱਲਾਂ ਸੁਣਾਉਂਦੇ ਜਾਵਾਂਗੇ ਰਾਜ ਆਪਣੀ ਕੋਠੀ ਦਾ ਤੂੰ ਵਿਊ ਚੈੱਕ ਕਰਾ ਆ ਇਹਦੇ इसके दो बंदे पहले वो अकेले ने काम किया फिर को कुछ गोरा है उसको शर्म आ चुकी है शर्म आ गई उसको चेक कर सकते हो उसको शर्म आ गई पौड़ी चढ़ गया है और ये आता इतना ये नवा आया वीर आप कहाँ से बिहार से ही हो आपका क्या नाम है बताइए प्लीज रविंद्र कुमार कि- कितने टाइम से काम कर रहे हैं आप हम लोग लगभग आठ साल से काम कर रहे हैं
हाँ वो तो होता है। नहीं न्यू लॉन्चिंग था। रविंद्र कुमार।
आठ साल से काम कर रहे हो
क्या ये काम नहीं ਨਿਬੜਿਆ
ਹਾਲੇ ਤੱਕ ਕੰਮ ਨਹੀਂ ਨਿਬੜਿਆ ਕਰੀ ਜਾਂਦੇ ਆ
ਚਲੋ ਠੀਕ ਹੈ ਚੱਲੇ ਗਾਹ ਠੇਕਾ ਮਾਰ ਤੁਹਾਨੂੰ ਕੰਮ ਗਾਹ ਲਵਾਉਣਾ ਇਹਨਾਂ ਨੂੰ ਆਪਾਂ ਤੇ ਇਹ ਆਪਾਂ ਰੰਗ ਕਰਨਾ ਆਹ ਦੇਖੋ ਜੀ।
ਤੇ ਬੱਲ ਪਰਿਵਾਰ ਦਾ ਵੱਡਾ ਮੁੰਡਾ ਵਾ ਗੱਡੀ ਅੰਦਰ ਵਾੜਦਾ ਪਿਆ ਆ ਬੱਲ ਪਰਿਵਾਰ ਦੀ ਵੱਡੀ ਮੰਮੀ ਆ ਇਹ ਵੱਡੀ ਮੰਮੀ
ਇਹ ਇਹ ਇਹਨਾਂ ਦੇ ਖਾ ਇਹਨਾਂ ਦਾ ਵੰਸ਼ ਇੱਥੋਂ ਸ਼ੁਰੂ ਹੋਇਆ ਆਪਣਾ ਆਪਾਂ ਕਿੱਥੋਂ ਉਧਰੋਂ ਪਿੱਛੋਂ ਕਿੱਥੋਂ ਜੀ
ਹਾਂਜੀ ਉਹ ਤੁਹਾਡੇ ਹਸਬੰਡ ਦਾ ਨਾਮ ਕੀ ਸੀ
ਸ਼ੋਅ ਸਿੰਘ। ਰਾਵਿੰਦਰਜੀਤ ਸਿੰਘ।
ਨਹੀਂ ਪੰਜਾਬੀ ਚ ਕਹਿੰਦੇ ਕੀ ਇਹਨਾਂ ਨੂੰ ਪ- ਪੁੱਠਾ ਨਾ ਕੀ
ਵੈਸੇ ਕੀ ਕਹਿੰਦੇ ਸੀ ਨਹੀਂ ਵੈਸੇ ਪਿਆਰ ਨਾਲ ਕੀ ਕਹਿੰਦੇ ਸੀ
ਪਿਆਰ ਨਾਲ ਤੁਸੀਂ ਕੀ ਕਹਿ ਕੇ ਬੁਲਾਉਂਦੇ ਹੁੰਦੇ ਸੀ ਕੁੱਕੂ
ਪਤਾ ਨਹੀਂ ਪਤਾ ਮੈਂ ਅਸੀਂ ਤਾਂ
ਤੁਸੀਂ ਕੀ ਕਹਿੰਦੇ ਸੀ
ਜੀ ਕੁੱਕੂ ਜੀ
ਸਰਦਾਰ ਜੀ ਕਹਿੰਦੇ ਨੇ।
ਸਰਦਾਰ ਜੀ ਸਰਦਾਰ ਜੀ ਓ ਮਾਈ ਗॉड ਲਓ ਜੀ ਸਾਹਮਣੇ ਆ ਚੁੱਕਾ ਆਹ ਦੇਖੋ ਜੀ ਆਹ ਕਰਨਾ ਰੰਗ ਸਾਰਾ ਹੀ ਤੇ ਵਿਆਹ ਵਾਲਾ ਮੁੰਡਾ ਇਹ ਬਾਹਰ ਨਹੀਂ ਨਿਕਲਿਆ
ਕਿੱਥੇ ਆ ਵੀ ਵਿਆਹ ਦਾ ਮੁੰਡਾ ਲਿਆਓ।
ਉਹ ਹਲੇ ਬਈ ਉਹ ਉਹਨੇ ਗਿੱਟਿਆਂ ਨੂੰ ਹਲਦੀ ਲਾ ਕੇ ਅੰਦਰ ਪਿਆ ਉਹ ਕਹਿੰਦਾ ਗੋਰੇ ਕਰ ਲਈਏ ਪੈਰ
ਸਨੋਵਰ
ਉਹਦੇ ਪੈਰਾਂ ਨੂੰ ਮਹਿੰਦੀ ਲੱਗੀ ਆ।
ਚਲੋ ਚਲੋ ਟੀਮ ਇੰਨੀ ਤਕੜੀ ਟੀਮ ਆਉਂਦੀ ਆ ਜਦੋਂ ਆਉਂਦੀ ਆ ਰੰਗ ਵਾਲੇ ਆਏ ਰੰਗ ਵਾਲੇ ਚਾਚੀ ਦਾ ਰਾਣੇ ਦੀ ਕੋਈ ਨਾ ਕੋਈ ਬ- ਓਏ ਆ ਆ ਬੰਦਾ ਆ ਬੰਦੇ ਨੇ ਠੇਕਾ ਮਾਰਨਾ ਜੀ ਇਹ ਆ ਬੰਦਾ ਆ ਗਿਆ ਜੀ ਇਹਦਾ
ਆ ਰਿਹਾ ਈ।
ਚਾਚੀ ਹੈਰਾਨ ਨਹੀਂ ਚਾਚੀ ਨੂੰ ਮੈਨੂੰ ਦਿਸਿਆ ਨਹੀਂ ਤੁਹਾਡੇ ਤੇ ਅਗਲਾ ਬੰਦਾ
ਰੰਗ ਵਾਲਾ ਕਿਹੜਾ ਨਹੀਂ ਰੰਗ ਵਾਲਾ ਪਿੱਛੇ ਹੈਗਾ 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 जिनसे मिलिए ये हमारे भाई इनका ब्याह है आ देखो प्यार बहुत है इनसे। ਐ ਕਰ ਕਰ ਇਧਰ ਨਾ ਰੇਟ ਘਟਾ ਲੈਣਾ ਇਹਨੇ ਤੇ ਆ ਹੁਣ ਦੱਸ ਕੀ ਕੀ ਆ ਕੀ ਕੀ ਕਰਨਾ ਸਹੀ
ਇੱਕ ਰੰਗ ਹੀ ਕਰਾਉਣਾ ਹੋਰ ਇਹਨੇ ਕਿਹੜਾ ਲੱਕੜ ਦਾ ਕੰਮ ਕਰਨਾ।
ਪਹਿਲਾਂ ਕੰਮ ਸਮਝਾਣੇ ਨੇ ਪਹਿਲਾਂ ਕੰਮ ਪਹਿਲਾਂ ਕੰਮ ਦੱਸ ਆਪਾਂ ਕੀ ਕੀ ਕਰਨਾ ਘਰ ਚ ਕੋ ਰੰਗ ਦਾ ਫਿਰ ਉਹ ਤੋਂ ਬਾਅਦ ਇਹਦਾ ਰੇਟ ਕਰਾਂਗੇ
ਨਹੀਂ ਨਹੀਂ ਕੰਮ
ਤੇ ਘਰ 'ਚ ਰੰਗ ਹੀ ਕਰਾਉਣਾ ਮਾਮਾ ਹੋਰ ਆਪਾਂ ਦੱਸ ਕੀ।
ਮੋਟਾ ਦਿਮਾਗ ਕੱਲਾ ਰੰਗ ਕਰਨਾ ਕੋਈ ਵਾਲ ਪੱਟੀ ਨਹੀਂ
ਤੇ ਇਕੱਲਾ ਰੰਗ ਹੀ ਕਰਾਉਣਾ ਹੋਰ ਕੀ ਕਰਾਉਣਾ?
ਰੰਗ ਇਹਦੇ ਮੂੰਹ ਤੇ ਵੀ ਮਾਰਦੀ ਚੰਗਾ ਟੋਏ ਭਰਦੀ ਗੱਲਾਂ ਵਾਲੇ ਫਿਰ ਸਾਰੇ ਨਵੇੜੀ ਪਰੇ ਵਾਲ ਪੱਟੀ
ਭਰਾਵਾ
ਆਵੇ ਚਾਚੀ ਤੂੰ ਸਹੀ
ਫੇਰ ਇਹਦੇ ਪਹਿਲਾਂ ਗੱਲਾਂ
ਪਹਿਲਾਂ ਸਾਡੀ ਸੁਣ ਲਓ।
ਦੱਸ
ਹਾਂਜੀ ਦੱਸੋ
ਚਲੋ ਹੁਣ ਸ਼ੁਰੂ ਕਰੋ।
ਤੁਸੀਂ ਆਪ ਦੀ ਕਰੋਗੇ ਨਾ ਸਾਡੀ ਵੀ ਸੁਣੋ।
ਹਾਂਜੀ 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 ਸੁਣੋ
ਤੁਸੀਂ ਇਹ ਵੇਖਣਾ ਜਿੱਥੇ ਵਾਲ ਪੱਟੀ ਲੱਗਦੀ ਉੱਥੇ ਵਾਲ ਪੱਟੀ ਵੀ ਕਰਨੀ ਆ।
ठीक है।
ਜਿੱਥੇ ਨਹੀਂ ਲੋੜ ਗਈ ਉੱਥੇ ਰੰਗ ਕਰ ਦੇਣਾ ਬਸ।
ਹਾਂ ਜਿਵੇਂ ਇੱਥੇ ਹੁਣ
ਇਹਦੇ ਆਪਾਂ ਕੈਮੀਕਲ ਪਾਉਣਾ ਆਪਾਂ ਕੈਮੀਕਲ ਪਾ ਕੇ।
ਆਹ ਵਾਲੀ ਸਾਰੀ ਕੰਧ ਤੇ ਟੈਕਸਚਰ ਪੇਂਟ ਕਰ ਦਿਓ ਚੰਗਾ
रस्टिक वाला ये वाला?
ਇਹ ਤਾਂ ਲੈ ਗਿਆ ਤੁਸੀਂ ਇਹਦਾ ਲੈਂਦਾ ਨਹੀਂ ਆਵੇ ਪੇਪੜੇ
ਨਹੀਂ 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 ਕਰਨਾ
हो गया ये।
ਲੱਥੇ ਪਏ ਆ।
ਉਹ ਮਹਿੰਗਾ ਉਹ ਨਹੀਂ ਕਰਨਾ
ਇਹ ਕਿਵੇਂ ਲੈ ਗਏ ਆ?
ਕਿਹੜਾ?
ਉਹ ਨਹੀਂ ਕਰਨਾ
ਟੈਕਸਚਰ ਪੇਂਟ ਕਰਾਉਣਾ ਇੱਕ ਕੰਧ ਤੇ ਤਾਂ
ਨਹੀਂ ਨਹੀਂ ਠਹਿਰ ਜਾ।
ਫਿਰ
ਜਿੱਥੇ ਲੈਂਦਾ।
ਇਹ ਆਂਦੇ ਇਹਦੀ ਗਰੰਟੀ ਹੁੰਦੀ ਆ ਵੇਖ ਲਓ ਸਾਡੇ ਤੇ ਏਡੇ ਏਡੇ ਪੇਪੜੇ ਲੱਥੇ।
ਆਏ ਤੇ ਕਰਾ ਦਈਏ
जानते हैं मेन बात है कि इसका तो समझिए कि हंड्रेड परसेंट इसका नहीं बुनियाद है और अस्सी परसेंट नब्बे परसेंट इसका सही रिजल्ट है। पर पता नहीं कंपनी का कुछ फर्क होगा।
ਮਾੜੀ ਮਟੀਰੀਅਲ ਵਰਤਿਆ ਸਾਡਾ
ਹਾਂ ਨਹੀਂ ਸਾਡੇ ਘਰੇ ਨਹੀਂ ਚਾਚੀ ਕੀਤਾ
ਏਸ਼ੀਅਨ ਦਾ ਹੀ।
ਤੁਸੀਂ ਭਰਾਵਾ ਬ੍ਰਾਂਡ ਵਰਤਦੇ ਆ ਨਾ ਵੱਡੇ ਬੰਦੇ ਬ੍ਰਾਂਡ
ਕਸੂਰ ਨੇ ਮਟੀਰੀਅਲ ਮਾੜਾ ਵਰਤਿਆ ਚਾਚੀ
ਏਸ਼ੀਅਨ ਦਾ ਹੀ ਏਸ਼ੀਅਨ ਦਾ
ਚਾਚੀ ਨਾਲੇ ਆ ਜਿਹੜੇ ਕੋਲ ਸਾਡੇ
ਐ ਨਹੀਂ ਸਾਨੂੰ ਨਹੀਂ ਕਹਿਣਾ ਕਿ
ਏਸ਼ੀਅਨ ਸੀਗਾ।
एशियन तो बढ़िया कंपनी का आता है।
ਹਾਂ ਏਸ਼ੀਅਨ ਸੀਗਾ ਇਹਦੇ ਤੇ। ਮੈਂ ਆਪ ਲੈ ਕੇ ਦਿੱਤਾ ਸੀਗਾ ਤੋਂ
ਏਸ਼ੀਅਨ
ਨਹੀਂ ਉਹਨੇ ਵੀ ਕਿਹਾ ਕਹਿੰਦਾ
ਛਾਬੜੇ ਤੋਂ।
ਉਹ ਨਹੀਂ ਉਹਨਾਂ ਨੇ ਗਾ ਦੁਕਾਨ ਵਾਲੇ ਨੇ ਮਾੜੀ ਏਸ਼ੀਅਨ ਦੇਤੀ ਆ
90% ਤੇ ਦਾ ਰਿਜ਼ਲਟ ਵਧੀਆ ਆਇਆ ਕਈ ਵਾਰੀ ਕੋਈ ਹੋ ਸਕਦਾ ਵਾ
कोई कोई हो सकता है ज़्यादा सलाब
ਚੰਗੀ ਏਸ਼ੀਅਨ ਨਹੀਂ ਦਿੱਤੀ ਉਹਨੇ ਕੰਪਨੀ ਨੇ ਨੂੰ
ਰੈਸਟਿੰਗ ਪੇਂਟ ਕਾਮਯਾਬ ਰਹੂ ਇੱਥੇ
ਚੱਲ ਤੁਸੀਂ ਹੁਣ ਚੰਗੀ ਲਾ ਕੇ ਦੇਖ ਲਓ ਫਿਰ ਵੇਖ ਲੈਨੇ ਕਿੰਨਾ ਕੁ ਕੰਮ ਆ।
पे। इस पे हमारे ख्याल से जो है इस पे पीओपी भर के अगर मानते हैं इस पर कोई चीज़ नहीं खड़ रहा है तो इसके ऊपर पीओपी के जैसे कि पीओपी से कुछ बराबर करके इसके ऊपर बाल पट्टी खींच के उसके ऊपर प्राइमर या पेंट जो करना है वो कर दिया जाए।
उसका मनाया जाता है वाल पट्टी भी गिर जाएगी
हाँ उसका मुनियाद बाल पट्टी भी गिर जाएगा क्योंकि बाल पट्टी से ज़्यादा मुनियाद अपना पीओपी अंदर मार के उसके बाद पीओपी ऐसे पीओपी नहीं गिरेगा इतना जल्दी नहीं गिरेगा।
पीओपी तो नहीं गिरेगा
पर गिरेगा तो ज़रूर इस पर ये बात नहीं है कि ये कि
मतलब लाइफ ज्यादा है ना कोई
ਇੱਕ ਇੱਕ ਇਹਨਾਂ ਨੇ ਤਾਂ ਉਹ ਵੀ ਲਾਏ ਬਰੱਸ਼ ਜਿਹਦੇ ਨਾਲ ਕੋਈ ਚੀਜ਼ ਲਾ ਕੇ ਤੇ ਫਿਰ ਉਹ ਇਹ ਕੀਤੀ ਸੀ।
हाँ ला हाँ वो वो उसका उसका भी उसका भी पूरा रिजल्ट नहीं है उसका भी यहाँ पे टाइल का रिजल्ट है बस इसी का एक टाइल
ਰਿਜ਼ਲਟ ਕਿਹੜੀ ਚੀਜ਼ ਦਾ ਉਹ ਦੱਸ ਤੂੰ।
ਚੱਲ ਇੱਧਰ ਆ ਵੀਰੇ ਫਿਰ
लगा लीजिए टाइल लगा लीजिएगा वही नहीं गिरेगा बाकी सारा कुछ गिर जाएगा।
ਉਹ ਜਾਓ ਲਵਾਰ ਜਿਹੜਾ ਆਪਾਂ ਵੇਖ ਕੇ ਆਏ।
ਟਾਈਲ ਵੀ ਗਿ- ਗਿਰ ਜਾਂਦੀ ਆ ਟਾਈਲ ਵੀ ਉਹ ਗੁਆਂਢੀਆਂ
हाँ टाइल भी गिर जाता है।
ਟਾਈਲ ਵੀ ਗਿਰ ਜਾਂਦੀ
ਤੇ ਗਿਰੀਆਂ ਵਾ।
टाइल बढ़िया बढ़िया टाइल लगाइएगा तो नहीं गिरेगा।
ਹੈ ਉਹਦਾ ਰਿਜ਼ਲਟ ਹੈ।
ਹੂੰ।
माड़ा कंपनी का जो भी है टाइल
ਨਹੀਂ ਚਾਚੀ ਟਾਇਲ ਪਤਾ ਕਿੱਦਾਂ ਲੱਗਦੀ ਟਾਇਲ ਲੱਗਦੀ ਜਿੱਦਾਂ ਇਹਦੇ ਵਿੱਚ ਸ- ਮੇਖ ਲਾ ਕੇ ਕਈ ਟਾਇਲਾਂ ਲੱਗਦੀਆਂ ਨਾ
हाँ टाइल जो है ना टाइल में भी होता है कोई हार्ड टाइल होता है कोई नरम टाइल होता है।
ਨਹੀਂ ਹੁਣ ਬਾਅਦ ਵਿੱਚ ਲੱਗੇ ਵਧੀਆ ਕਦੋਂ ਦੀਆਂ ਲਾਈਆਂ ਆਪਣੇ ਨਾਲੇ ਪਿੰਡ ਦਿਆਂ ਨੇ ਲਾਈਆਂ ਸੀ ਉਹ ਮਹਿੰਦਰ ਨੇ ਲਾਈਆਂ।
ਉਹ ਚਿੱਟੇ ਸੀਮਟ ਲੱਗਦੀ
ਉਹ ਐ ਨਾ ਮੋਟਾ ਭਰਤੀ ਆ ਇੱਦਾਂ ਇੱਥੋਂ ਤੱਕ।
हार्ड हार्ड टाइल जो होता है ना वो गिर जाता है।
ਉਹਦੇ ਕਰਕੇ ਹਿਸਾਬ ਰਹਿੰਦੀ ਰਹਿੰਦੀ ਆ।
टाइल में भी बहुत क्वालिटी आता है तो क्वालिटी से अगर टाइल लगाइएगा तो नहीं गिरेगा।
ਓਏ ਮੈਂ ਇਹਨੂੰ ਕਹਿਣਾ ਟੈਕਸਚਰ ਪੇਂਟ ਹੀ ਕਰਾ ਲਿਆ ਇੰਨੀ ਇੰਨੀ ਕੰਧ ਤੇ ਸਾਰੀ ਤੇ ਵੇਖੀ ਨਾਲੇ ਉਹ ਆ ਵੀ
नहीं आप क्या कहते हैं इसमें क्या करना चाहिए पहले
इसमें तो
ਵਿੱਚ ਹੀ ਰਲ ਜਾਣਾ
ਨਹੀਂ ਨਹੀਂ ਉਹ ਕਹਿੰਦਾ ਜੇ
हमारे ख्याल से पीओपी
ਵਿੱਚ
ਵਾਲ ਪੜੀ ਕਰਨਾ ਜੇ ਬਾਅਦ ਚ ਫੇਰ ਕਰਾਂਗੇ ਢਾਹ
करके बराबर और बाल पट्टी
नहीं खर्चा ज्यादा नहीं करना
ਨਹੀਂ ਹੋ
ਕੰਧ ਤੇ।
हमने वो बंद कर लो दो मिनट मोल्डिंग खींच दें ਉੱਤੇ
ਜਾਣਾ।
ਫਰਸ਼ ਤਾਂ ਚੱਲ ਪਾਈ ਹੋਈ ਆ ਉਹ ਰਹਿਣ ਦਿੰਦੇ ਆ।
तुम पेंट कर देना ये
ਇੱਕ ਹੋਰ ਇਹਨੇ ਉਹ ਵੀ ਰਾਇ ਦਿੱਤੀ ਇੱਕ
ਫਰਸ਼ ਦਾ ਨਾਲ ਦੀ ਹੀ ਆ
कंसेप्ट ये ये
नहीं ये बढ़िया है
ਉਹ ਰਹਿਣ ਦਿੰਦੇ
ਫਰਸ਼ ਆਪਣੇ ਨਾਲ ਦੀ ਹੈ ਨਾਲੇ।
इसको प्लास्टिक होगा ना जो वो कंध में लगेगा ना
ਫਰਸ਼ ਰਹਿਣ ਦਿੰਦੇ ਆ।
हम्म।
वो गिर ही नहीं सकता कभी उस पे पेंट कैसे गिर जाएगा
ਇਹ ਕਹਿੰਦੇ ਨਾ ਜਿਹੜੀ ਛੱਤ ਦੇ ਉੱਤੇ ਕਿਹੜਾ ਫੇਰਦੇ ਆ ਉਹ ਵੀ ਆਪਾਂ ਕੰਧਾਂ ਤੇ
वो नहीं गिरेगा।
सलाब दो ऐसे ऐसे ही ऊपर
ਫੇਰ ਕੇ ਉੱਤੇ ਰੰਗ ਕਰ ਸਕਦੇ ਉਹ ਵੀ ਠੀਕ ਆ।
ਆਹੋ ਉਹੀ ਕਰਾਂਗੇ।
मोल्डिंग खींच देंगे मोल्डिंग मोल्डिंग का गोला और मोल्डिंग का गोला ਖਿੱਚ ਦਾਂਗੇ ਆਪਾਂ
ਹਾਂ ਉਹ ਵੀ ਕਰ ਲਈਏ ਅੰਦਰ ਬਾਹਰਾਂ ਚ ਉਹ ਕਰ ਲਈਏ।
ਹੂੰ।
ਹੈ ਗੁੱਗੂ?
ਤੇ ਥੱਲੇ ਵੀ ਗੋਲਾ ਉਹ ਪਰਫੈਕਟ ਨਾਲੇ ਸੋਹਣਾ ਬੋਲ ਲੱਗੂ
ਉਹ ਕਹਿੰਦੇ ਨੇ ਜਿਹੜੀ ਛੱਤਾਂ ਦੇ ਉੱਤੇ ਆ ਉਹ ਆਪਾਂ ਬਾਹਰ ਬਾਹਰ ਕਰ ਦਈਏ ਤੇ ਜਿਹੜੀ ਇਹ ਅੰਦਰਾਂ ਚ ਕਰ
एक सेंटर मैक्स
कितना खर्चा लोगे
ਬਰਾਂਡੇ 'ਚ ਸੋਫੇ ਰੱਖ ਦਾਂਗੇ ਇੱਕ ਰਾਂ
अंदर दिखाइए अंदर कौन कौन
हाँ आ जाओ आ जाओ अंदर चाची
ਪਹਿਲਾਂ ਕਮਰੇ ਦਾ ਕਰਾ
ਸੋਫੇ ਬੈੱਡ ਕੇ ਰੱਖ ਦਾਂਗੇ।
सारा ही करना ना ਚਾਚੀ ਸਾਰੇ ਹੀ ਕਰਨੇ ਨਾ ਅੰਦਰ
ਆ ਅੰਦਰਾਂ ਚ ਨਹੀਂ ਦੂਜੇ ਦੋ ਕਮਰਿਆਂ ਚ ਨਹੀਂ ਕਰਨੀ ਹੁਣ ਸਾਫ਼ ਹੀ ਆ ਹਾਂ ਆਹ ਕਮਰੇ
ਹਾਂ ਸਾਰੇ ਅੰਦਰ ਰੰਗ ਤਾਂ ਕਰਾਉਣਾ ਹੀ ਆ ਦੋ ਆ ਬਸ ਡਰਾਇੰਗ ਰੂਮ ਤੇ ਆ ਰੰਗ ਆ
ਹਾਂ
ਸਾਫ਼ ਹੀ ਆ ਆ ਵੇ
ਇੱਧਰ ਸਹੀ ਆ
ਇਹ ਸਹੀ ਆ ਬਸ ਆ ਦੇਖੀ। ਇਹ ਛੋੜ ਦੀਜੀਏ
ਪੇਟੀ ਵਾਲਾ ਕਮਰਾ ਹੁਣ ਜੇ ਸੋਚ ਗਏ ਆ ਮਿੱਟੀ ਇਹ ਆ ਇਹ
ਉਹ ਡੋਰ ਉਹ ਮੈਂ ਇੱਕ ਹੋਰ ਦਿਨ ਵੀਡੀਓ ਭੇਜੀ ਡੋਰ ਵਾਲੀ ਰਾਤੀ ਵੀ ਉਹ ਤੇ ਅੰਦਰ ਹੀ ਆ ਗਈ ਅੰਦਰ ਲਾ ਲਈਏ।
ਇਹ ਇਹਨਾਂ
ਬਾਈ ਆ ਵੀ ਕਰਾਉਣੀ ਪੈਣੀ ਆਵੇ ਸਲਾਬ ਆ ਇਹਨੂੰ ਵੀ 4 ਫੁੱਟ ਕਰਾ ਕੇ ਆਵੇ ਰੈਸਟਿੰਗ ਇਧਰ ਨਹੀਂ ਉਤਰਾ।
ਆ ਇਹ ਵੀ ਕਰਾਉਣੀ ਪੈਣੀ ਆ ਆਹੋ
नहीं उतरा है।
ਹਾਂ
देख इधर नहीं उतरा।
ਹਾਂ ਟੈਕਸਚਰ ਕਰਾਇਆ
ਇੱਧਰ ਨਹੀਂ ਉਤਰਿਆਗਾ ਉਸ ਲਾ ਬਾਹਰ
थोड़ा बहुत जहाँ पे थोड़ा बहुत जहाँ पे थोड़ा बहुत सलाब रहता है वहाँ पे नहीं उतरता।
ये रेस्टिंग आ जो जो दानेदार पेंट होता है दानेदार ये तो रस्टिंग हो गया ना।
हाँ।
एक दाने वाला भी आता है ना जो केमिकल ऐसे मिक्स होता है।
वो जैसे अपना हाँ वो वो
ऐसे गरमाले के साथ लगाते हैं।
ਆ ਵੀ ਆ ਵੀ ਕੰਧ ਸਹੀ ਤੇ ਉਹ ਵੀ ਸਹੀ ਤੇ ਆ ਵੇਲਾ ਕੀ ਬਣ ਗਈ।
आता है जैसे उसको टेक्सचर मार्बल बोलते हैं मार्बल टेक्सचर।
हाँ हमने वो करना है बाहर वाली कंध पे करोगे ना वो?
ठीक है कर देंगे।
वो देखा कर देंगे। आ देख लो। ओ ले ਇੱਥੇ ਸਲਾਬ ਆਈ ਵੀ ਆ।
ਇਹ ਗੁੱਗੂ ਹੁਣ ਤੋਂ ਉੱਪਰ ਸਲਾਬ ਸਹੀ ਹੋ ਗਈ ਆ।
ਹੁਣ ਸਹੀ ਆ?
ਹੁਣ ਤਾਂ ਸੈੱਟ ਹੋ ਗਈ ਆ।
ਹਾਂ ਉੱਪਰ ਸਹੀ ਹੁਣ ਤਾਂ
ਦੇਖ ਲਈਏ ਫਿਰ ਵੀ।
ਪਹਿਲਾਂ ਤਾਂ ਕੀ ਜਦੋਂ ਇਹਦੇ ਪਿਓ ਨੇ ਮ- ਪੁੱਟੀ ਸੀ ਛੱਤ ਤੇ ਉਹ ਮਗਰ ਮੀਂਹ ਪੈ ਗਿਆ 10 ਰਾਮੇ ਹੋਰ ਹਾਂ
ਅੱਛਾ ਰਾਮਾ ਜੀ ਨੇ ਰਾਮਾ ਜੀ ਨੇ ਰਾਮਾ ਜੀ ਨੇ ਛੱਤ ਪੁੱਟਤੀ ਸੀ ਤੇਰੇ
ਤੇਰੇ ਡੈਡੀ ਨੇ।
ਇਹਨੂੰ ਕਿਹਾ ਵੀ ਰੁਕ ਜਾ
ਡੈਡੀ ਨੇ ਪੁੱਟੀ ਸੀ ਛੱਤ ਤੇਰੇ
ਹਾਂ ਜਿਹੜਾ ਵਲੌਗ ਬਣਾ ਰਿਹਾ ਇਹਦੇ ਡੈਡੀ ਨੇ ਕੰਮ ਖਰਾਬ ਕੀਤਾ।
ਚਾਚੀ ਕੋਈ ਚੱਕਰ ਨਹੀਂ। ਉਹ ਅੱਜ ਕੱਲ ਮੋਇਸਚਰ ਚੈੱਕ ਕਰਨ ਵਾਲੀ ਮਸ਼ੀਨ ਵੀ ਚੈੱਕ ਕਰ ਲਾਂਗੇ ਚੈੱਕ ਕਰਾ ਲਾਂਗੇ ਆਪਾਂ ਮੋਇਸਚਰ ਹੈਗਾ ਕਿ ਨਹੀਂ ਇੱਥੇ ਜ਼ਿਆਦਾ।
ਉਹੀ ਕਹੀ ਜਾਂਦੇ ਆ ਹਾਂ ਹਾਂ
ਜੇ ਘਟਦਾ ਆ ਫਿਰ ਇਦਾਂ ਹੀ ਚੱਕ ਦਾਂਗੇ केमिकल कोई डाल सकते हैं इसमें?
ਵਿੱਚ ਆਪਾਂ ਕੈਮੀਕਲ ਤੇ ਪਾਉਣਾ ਹੀ ਆ ਵੈਸੇ ਵੀ। ਆ ਵੇ ਮੈਂ ਮੰਗਾਇਆ ਹੋਇਆ ਕੈਮੀਕਲ ਸਾਰਾ ਸੋਢੀ ਤੋਂ ਯਾਰ। ਆ ਰਿਹਾ ਸਾਰਾ।
आता है डैम्प प्रूफ आता है तो वो समझिए डैम्प प्रूफ आता है वो सलाब के लिए आता है पर ये भी अपना हंड्रेड नहीं है।
ਆ ਲੋ
हाँ देखा हाँ।
ਪਰ ਫਰਕ ਹੈ ਉਹ ਕਹਿੰਦਾ ਫਰਕ ਹੈ ਮਾੜਾ ਜਿਵੇਂ
चलो कुछ काम तो करेगा जे डिगता है आप डिग गया
ਕੋਈ 30% 40 ਦਾ ਕੰਮ ਕਰੂਗਾ ਹੀ
ਹਾਂ
हाँ तीस चालीस परसेंट करेगा।
आ देख इधर तो सौ परसेंट कर रहा है उधर नहीं किया तो इधर तो कर रहा है ना।
ਹਾਂ ਇਹ ਕੰਮ ਨਾ ਕਰੂਗਾ ਐ ਤਾਂ
जगह जगह का फर्क होता है वहाँ पे अपना
ਹੁਣ ਇਹ ਹੇਠਲਾ ਵੇਲਾ ਵਧੀਆ ਤੇ ਉੱਪਰ ਵੇਲਾ
ਯਾਰ ਆਪਣੇ ਥੱਲੇ ਉਹ ਲੱਗ ਗਈ ਉੱਪਰ ਰੰਗ ਹੋ ਗਿਆ ਕੈਮੀਕਲ ਪੈ ਗਿਆ ਕਿਉਂ ਨਾ ਕੰਮ ਕਰੂ?
ਸਨੋਵਰ ਸੋਹਣੀ ਬਹੁਤ ਲੱਗਣੀ ਚੀਜ਼
ਨਹੀਂ ਆਹ ਚੀਜ਼ ਵੇਲਾ ਕਮਰੇ 'ਚ ਸਹੀ
ਮੇਰੇ ਦਾ ਜਵਾਕਾਂ ਤੱਕ ਨਹੀਂ ਰੰਗ ਲੈਣਾ
ਸਮਝਿਆ ਨਾ ਕਿ
ਸਿਰਫ ਆਹ ਵੀ ਕੰਧ ਸਹੀ ਰਹੀ ਉਹ
ਮੇਰੇ ਕਹਿੰਦੇ ਜਵਾਕ ਹੋਣੇ ਜਿਹੜੇ ਗਾਂਹ ਤੱਕ ਉਦੋਂ ਤੱਕ ਵਿਆਹ ਤੱਕ ਵਿਆਹ ਤੱਕ ਨਹੀਂ ਰੰਗ ਕਰਾਉਂਦੇ ਜਵਾਕਾਂ ਦੇ ਮੈਂ।
ਹਾਂ ਜਵਾਕਾਂ ਨੇ ਬਦਲਾਉਣਾ ਪੱਟਣਾ ਕਰ ਹਾਂ।
ਹਾਂ ਐਵੇਂ ਕਿਉਂ ਨਾ ਲਓ ਹੋਰ?
ਇੱਕ ਵਾਰੀ ਕਰਾ ਲਿਆ ਉਸ ਤੋਂ ਬਾਅਦ ਲੋੜ ਹੀ ਨਹੀਂ। 20 ਸਾਲ ਕੱਢਣੇ ਗਏ।
20 ਕੁ 80 ਸਾਲ ਨਿਕਲਣਗੇ
ਓਏ ਆਪਾਂ ਚੱਲੀਏ ਤੇ ਉਹ ਲਿਆ
80 80
ਪੋਤਰਿਆਂ ਦਾ ਕੀ ਲਾਉਣਾ
ਕੇ ਲੱਕੜ ਵਾਲੇ ਆਪਾਂ ਅੱਜ ਭਲ ਕੱਲ੍ਹ ਨੂੰ ਹੀ ਲਾ ਦਈਏ ਭਲ
ਕੱਲ੍ਹ ਨੂੰ ਲੈ ਕੇ ਲਾ ਦਈਏ।
ਹੈ ਪੋਤਰਿਆਂ ਦਾ ਕੀ ਲਾਉਣਾ?
ਹਾਂ ਲਾਉਣੇ ਪੈਣੇ ਆ ਫੇਰ ਹੀ ਇਹਦਾ ਕੰਮ ਆ।
ਦਾਦੇ ਪੋਤਰੇ ਵੀ ਕੱਢ ਦਿਆਂਗੇ।
ਚੱਲ ਚੱਲ ਦੂਜੇ ਕਮਰੇ 'ਚ ਵੀ ਚੱਲੋ।
ਬਸ।
ਲੱਕੜ ਵਾਲੇ ਮਿਸਤਰੀ ਨੂੰ ਲੇਬਰ ਤੇ ਲਾ ਲੈਣੇ ਆ
ये कमरा करना है नीचे वही लग जाएगा।
ਤਿੰਨ ਤਿੰਨ ਫੁੱਟ ਤੱਕ ਬਈ ਇੱਥੇ ਵੀ ਸਲਾਬ ਹੈਗੀ ਆ
ਹਾਂ ਇਹ ਨੀਚੇ ਉਹ ਲੱਗ ਜਾਣਾ ਇੱਥੇ
ਉਹ ਸਿੱਧਾ ਹੀ ਲਾਉਣਾ ਆਪਾਂ ਨੂੰ
ਆ ਦੇ ਸਕਦੇ ਤਿੰਨ ਤਿੰਨ ਫੁੱਟ ਤੱਕ ਸਲਾਬ ਹੈਗੀ ਆ ਆਰਾਮ ਨਾਲ ਹੀ।
ਇੱਥੇ ਨੀਚੇ ਉਹ ਲੱਗ ਜਾਣਾ।
ਕਰਾ ਲਾਂਗੇ
ठीक है।
ਉੱਪਰ ਕੀ ਲਾਏਗਾ?
ਉੱਪਰ ਰੰਗ ਹੋ ਜਾਣਾ ਮਾਮਾ।
ਉਦੋਂ ਉਦੋਂ ਹੀ ਮੈਂ ਵੇਖ ਕੇ ਵਿਖਾ ਦੀ ਪਹਿਲੇ ਦਿਨ ਹੀ
बस ऊपर हाँ।
ਆ ਨਹੀਂ ਨਹੀਂ ਇਹਨੂੰ ਜਿਹੜੀ ਜਿਹੜੀ ਛੱਡਦੀ ਆ ਮਾੜੀ ਮਾੜੀ ਭਲਾ
ਪੱਕਾ ਹੱਲ ਕਰਾ ਦਿਆਂਗੇ ਲੈ ਉਹਨੇ ਮੈਂ ਕਰਾ ਉਹ ਸਾਰਾ ਕੁਝ
ਇਹ ਤਾਂ ਉੱਪਰ ਪਹਿਲਾਂ ਦੀ ਆ ਨਾ ਤੁਹਾਨੂੰ ਦੱਸੀ ਆ ਨਾ ਹੁਣ ਤਾਂ ਸਹੀ ਹੋਈ ਵੀ ਛੱਤ।
ਚਲੋ ਬਾ ਠੀਕ ਆ।
ਹੁਣ ਤਾਂ ਇਹ ਰੰਗ
ਮੋਚਰ ਚੈੱਕ ਕਰਾ ਲਈਏ ਮਸ਼ੀਨ ਲਿਆ ਕੇ।
ਹਾਂ ਮੈਂ ਉਹ ਤਾਂ ਮਿਲ ਜਾਂਦੀ ਉਹ ਤਾਂ ਉਹ- ਚੱਲ ਸਾਲਾ ਉਹ ਨਹੀਂ ਹੁੰਦੀ।
ਹਾਂ ਉਹ ਝੋਨੇ ਵਾਲਾ ਤਾਂ ਲੈ ਆਉਂਦੇ ਜੇ ਝੋਨੇ ਕੱਢ ਦੇ
ਆ ਚੈੱਕ ਕਰੋ ਜੀ ਸਨੋਵਰ ਦਾ ਫੋਨ। ਇਹਨੂੰ ਵੀ ਰੰਗ ਕਰਨਾ ਵਾ ਇਹਨੂੰ ਇਹਨੂੰ ਰੰਗ ਕਰਨਾ
ਐਵੇਂ ਨਾ ਲਾ ਦੀ ਫੋਨ ਫਾਨ ਲਾ ਦੀ ਕੇ ਪਾਸੇ ਐਵੇਂ। ਹੱਥ ਪੰਗੇ ਲੈਣ ਹੱਥ ਤੇ ਫੋਨ ਪਾਕਿਸਤਾਨ ਫੋਨ ਲਾ ਦੇ ਕਿਤੇ
ਤੇ ਜੇ ਤੂੰ ਲੇਟ ਕੀਤਾ ਗੋਲੀਆਂ ਚੱਲਣੀ
ਹਾਂ ਗੋਲੀਆਂ ਚੱਲ ਜਾਣੀਆਂ ਇੱਥੇ ਪਾਕਿਸਤਾਨ ਫੋਨ ਲਾ ਦੀ ਘੋ- ਉਹ ਘੋੜੇ ਗਏ ਵੇ ਮੇਲੇ ਤੇ।
आए नहीं इसको आप अच्छा से कुछ कर सकते हो ना?
इसको छत को?
हाँ।
करने के लिए तो बहुत कुछ कर सकते हैं बस बाकी जो है ना ये सलाब जो है अगर सलाब अगर होगा तो प्रॉब्लम है।
नहीं सलाब ये बोल रहा है सूख गई है देखो
अगर सल
ਯਾਰ ਸੁੱਕ ਗਈ ਹੈ ਸੁੱਕ ਗਈ ਹੈ ਸਲਾਬ।
सूख रही है
तो कोई बात नहीं है सलाब सूख गया तो कोई दिक्कत नहीं है।
ਸਲਾਬ ਸੁੱਕ ਗਈ ਹੈ ਡਰਾਈ ਹੋ ਗਈ ਹੈ।
ਨਹੀਂ ਕਿਉਂਕਿ ਉਹ ਸਲਾਬ ਸੁੱਕਣ ਦਾ ਕਾਰਨ ਪਤਾ ਹੋਵੇ ਉਹ ਜਿਵੇਂ ਬਣੀ ਜਾਂਦੀ ਉਹ ਡਾਰਕ ਜੀ ਬਣੀ ਜਾਂਦੀ ਨਾ ਸ਼ੇਡ ਉਵੇਂ ਨਹੀਂ ਤੇ ਲਾਈਟ ਹੀ ਰਹਿੰਦੀ ਆ ਸਲਾਬ ਚੜਦੀ
हम्म हम्म
ਤੇ ਸਲਾਬ ਸੁੱਕ ਗਈ ਮੋਟੇ ਵਾਲਾ ਘਰ ਨੂੰ ਸੁੱਕ ਗਈ ਸਾਰੇ ਨੂੰ
ਹੋਵੇ ਤਾਂ ਨੂੰ ਦੇ ਉਹ ਸਲਾਬ ਚੜ ਤਾਂ ਨੂੰ ਚੜਦੀ ਹੋਵੇ ਤੇ ਭਰਾਵਾ ਫਿਰ ਪਤਾ ਲੱਗ ਜਾਂਦਾ।
ਤੇ ਆ ਆ ਗਿਆ ਨਾ ਸਾਰਾ ਕੁਝ ਸੁੱਕ ਰਿਹਾ
ਸਨੋਵਰੇ ਮੈਂ ਕਰਾਇਆ ਲੰਗ ਮਾਰ ਕੇ ਚੜਦੀ ਆ।
ਉਹ ਸਾਰਾ ਉਹ ਉਹ ਬੈਂਕ ਦੇ ਖਾਤੇ ਸੁੱਕੀ ਜਾਂਦੇ ਆ।
ਲੰਗ ਲੰਗ ਮਾਰ ਕੇ ਚੜ੍ਹਦੀ ਆ ਲੰਗ ਮਾਰ ਕੇ ਚੜਦੀ ਆ।
ਸਲਾਬ ਮੈਂ ਲੰਗ ਮਾਰ ਕੇ ਚੜਦੀ ਆ ਤਾਂ।
नहीं आप देखिए कितना है काम।
बस ये बाहर करना है ये बरामदा करना है।
बाल पट्टी का टचिंग ही करना है मतलब जहाँ लोड है पूरा प्रॉपर नहीं करना है।
बाल हाँ
यहाँ यार यार बाल पट्टी का टचिंग मुक्की है ना जो जो लगा दी तो।
इसको
ਟਚਿੰਗ ਟਚਿੰਗ ਬਲਸ਼ਿੰਗ ਬਲਸ਼ਿੰਗ ਹੋਏ।
नहीं नहीं।
हाँ यहाँ तो वो लग जाएगा
अब फिर तो टचिंग मुक्की जाना
ਐ
ये लोखंड
है।
ਹਲਕਾ ਹਲਕਾ ਟੱਚ ਜਿਵੇਂ ਮੇਕਅਪ ਕਰੀਦਾ
लोखंड क्या चीज़ का है
ਟਚਿੰਗ ਬਲਸ਼ਿੰਗ
ਹੁੰਦਾ।
हैं?
ਬਲਸ਼ਿੰਗ ਹੋਏ।
इस पे पेंट करना होगा।
हाँ इसमें पेंट होता है।
कौन सा पेंट होता है?
ਕਿਵੇਂ?
ਇਹ ਖੋਲ ਦੇਣਾ ਸ਼ੈੱਡ ਇਹਨੂੰ ਕਹ ਸ਼ੈੱਡ ਨਹੀਂ ਰੰਗ ਕਰਨਾ ਚੰਗਾ।
ਰੰਗ ਤਾਂ ਕਰਾਉਣਾ ਹੀ ਆ ਫਿਰ ਵੀ ਬਾਅਦ ਵਿੱਚ ਅੱਡ ਲੱਗੂ ਅੱਡ ਜਾਂ ਸਮਝ ਰੰਗ ਬਾਅਦ ਵਿੱਚ ਲਾਵਾਂਗੇ ਜਾਂ ਰੰਗ ਬਣਾ ਕੇ ਰੱਖ ਲਾਂਗੇ।
ਸ਼ੈੱਡ ਖੋਲ ਦਿਆਂਗੇ।
ਹੂੰ।
ਆਹੋ ਉਹਦਾ ਪੂਰਾ ਧਿਆਨ ਰੱਖ।
ਹੈ
बैठक भी कर
ਬੂਟਾ ਕਾਲਾ ਬੂਟਾ ਚਿੱਟਾ ਬੂਟਾ।
ਰੰਗ ਬਰੰਗੇ ਕਰਾ ਦਿੰਦੇ ਸਬਜ਼ੀਆਂ ਦੇ ਬੂਟੇ ਵੀ।
ਹੈ ਓਏ।
ਓਏ ਸਬਜ਼ੀਆਂ ਵੀ ਰੰਗ ਕਰ ਦਈਏ।
ਰੰਗ ਕਰ ਦਈਏ ਲਾਲ ਬੂਟਾ ਕਾਲਾ ਬੂਟਾ ਚਿੱਟਾ ਬੂਟਾ ਪੀਲਾ
ਇਹ ਤਾਂ ਲਾ ਦੇਣੀ ਆ ਪੱਟ ਦੇਣੀ ਆ
ਇਹ ਤੇ ਪੜ ਦੇਣੀ ਆ।
ਬੂਟਾ।
ਇਹ ਰਸਨ ਟੈਂਟ ਲੱਗਣਾ
ਆ ਦੇਖ ਆ ਆ ਵੀ ਕਰਨਾ ਵਾ ਰੰਗ।
ठीक है।
ਆਹ ਚੱਕ ਸਾਰਾ।
ਆ ਗੇਟ ਵੀ।
ਗੇਟ ਵੀ ਕਰਨਾ ਹੈ। ਗੇਟ ਵਧੀਆ ਅੱਛੇ ਵਾਲਾ ਰੰਗ ਕਰਨਾ ਹੈ।
ठीक है।
ਓਏ ਅੱਛਾ
ਆਹੀ ਸਹੀ ਆ।
ਐ ਡਿਉੜੀ ਨੂੰ ਵਧੀਆ ਕਰ ਦਿਓ ਰੰਗ।
ਉਹਨਾਂ ਨੇ ਤਾਂ ਕਾਲੇ ਰੰਗ ਵਾਲਾ ਦੇਣਾ।
ਆਹੀ ਸਹੀ ਆ
ਟਿਕਾ ਦਿਓ ਲਿਸ਼ਕਾ ਦਿਓ ਪਤਾ ਲੱਗੇ
ਕਿ ਨਹੀਂ?
ਹਾਂ ਗੇਟ ਤਾਂ ਹੀ ਸਹੀ ਆ ਇਹ ਇੱਕ ਡੀਜੇ ਵਾਲਾ ਫੇਰ ਫੋਨ ਕਰੇ ਪਹਿਲਾਂ ਡੀਜੇ ਵਾਲਾ ਨਾਲ ਕਰੀਏ ਗੱਲ ਦੋ ਹੱਥ ਜਾ ਕੇ ਇਹਨਾਂ ਕੋਲ ਹੁਣ ਅੱਜ ਹੀ ਲੈ ਕੇ ਲਾ ਦੇ ਡੀਜੇ ਚੱਲਣ ਦੇ।
ਸਨੋਵਰ ਦਾ ਵਿਆਹ ਆ ਗਿਆ ਏ ਕਹਿੰਦੇ ਮੇਰੇ ਵੀਰ। ਅਲਾ ਡੀਜੇ ਵਾਲੇ ਸੱਦੋ ਗਾ
ਦੋ ਮਹੀਨੇ ਪਹਿਲਾਂ ਚੱਲਣ ਦੇ ਉਹ ਨਹੀਂ ਸੁਣ ਲਓ ਦੋ ਮਿੰਟ ਰੁਕ ਜਾ ਹਾਂਜੀ
ਹੁਣ ਤੋਂ ਪਹਿਲੇ ਹੁਣ ਧੁੱਪ ਵੇਸਾ ਚੈੱਕ ਕਰਾ ਜਾ ਕਰੀ।
सामान सामान आप ले आके दीजिएगा।
हाँ सामान सारा हम देंगे आपको।
हाँ सामान हम लेकर आएंगे।
आपने अकेला काम करना है।
ਦਿੱਤਾ 20 25 20 25 ਹਜ਼ਾਰ ਦਿੱਤਾ ਪਿਆ ਸਾਰੇ ਘਰ ਨੂੰ ਆਹੀ ਘਰ ਸੀਗਾ ਕਿਵੇਂ?
ਹਾਂ ਤੇ ਗੁਰੂਆ ਹੁਣ ਸਾਥੀ ਮੰਗਣ ਦਿਆ।
ਉਹ 60 ਕਿਹਾ ਨਾ।
60
ਹੈ?
नहीं नहीं साठ ज्यादा
60
60
नहीं नहीं साठ का ज्यादा बहुत
60
ਸੱਤ ਮੰਗਿਆ।
ज्यादा है।
ਬਹੁਤ ਜ਼ਿਆਦਾ ਹੈ ਨਾ ਉਹ ਹੀ ਜਾਂਦੇ ਹੀ।
ਕਹਿੰਦਾ ਸੱਤ ਮੰਗਿਆ।
ਨਹੀਂ ਬਹੁਤ ਜ਼ਿਆਦਾ ਆ।
ਨਹੀਂ ਸਹੀ ਸੀ ਕਰ ਯਾਰ 60 ਯਾਰ ਬਹੁਤ ਜ਼ਿਆਦਾ।
ਕਿ ਨਹੀਂ ਪਹਿਲਾਂ ਇੱਕ ਦੱਸ ਕਿੰਨੇ ਟਾਈਮ 'ਚ ਨਿਬੜੇਗਾ ਕੰਮ?
ਇਹਨੂੰ ਕਹੇ ਅਸੀਂ ਐ ਬੂਟ ਪਾ ਕੇ ਭੱਜੀਏ ਕਿ ਹੱਥਾਂ 'ਚ ਪਾ ਕੇ
ਇਹ ਦੱਸ ਸਾਨੂੰ। ਜੋ
ਓਵਰ ਨਾ ਕਰ
ਭੱਜੀਏ?
ਕਹਿੰਦਾ ਅਸੀਂ ਓਨੇ ਟਾਈਮ 'ਚ ਹੀ ਲੈਣਾ ਕੰਮ ਕਿਉਂਕਿ ਸਾਡੇ ਕੋਲ ਟਾਈਮ ਦੀ ਹੈਗੀ ਕਮੀ ਇੱਕ ਮਹੀਨਾ ਹੀ ਰਹਿ ਗਿਆ।
तो आपको महीना रह गया है तो बीस पच्चीस रोज से पहले तो ख़त्म नहीं होगा बीस पच्चीस रोज ज़्यादा नहीं।
ਉਹ 25 ਦਿਨ? ਉਹ ਉਹਨੇ 10 ਦਿਨ ਕਿਹਾ ਬੰਦਾ ਜਿਹੜਾ ਉਹ ਆਇਆ ਸੀਗਾ। 10 ਦਿਨ ਰੰਗ ਹੁੰਦਾ ਉਹ ਕਹਿੰਦਾ।
अब वो उसी तरह मार के चला जाएगा तो उसका तो कोई बात ही नहीं है ठीक है।
ਆ ਇੰਨੇ ਘਰ ਨੂੰ ਹਫਤੇ ਰੰਗ ਹੋਇਆ ਹੋਇਆ ਵਾ ਹਫਤੇ ਇੱਕ ਚ।
ठीक है काम जो है ना अगर जो बढ़िया से किया जाएगा तो
ਪਿਛਲੇ ਸਾਲ ਕਰਾਇਆ ਸੀ ਆਪਾਂ।
ਤੇ ਸਾ- ਨਹੀਂ ਪਿਛਲੇ ਸਾਲ ਕਿਉਂ ਤੇ- ਤਿੰਨ ਸਾਲ ਹੋ ਗਏ ਆ।
उतना ही काम में साला उतना ही काम में पाँच दिन लगता है उतना ही काम में पंद्रह दिन लगता है।
ਤਿੰਨ ਸਾਲ ਤਿੰਨ ਸਾਲ ਪਹਿਲਾਂ ਕਰਾਇਆ।
वो सब
ਸਾਰਾ ਹੀ ਉਹ ਕੰਧਾਂ ਤੇ ਮੋਲਡਿੰਗ ਤੇ ਵੀ।
वो सारा
ਉਹ ਯਾਰ ਉਹ ਤਾਂ ਹੋਣੀ ਹੀ ਹੋਣੀ ਅੱਡ
ਉਹਨੇ 60 ਤੋਂ ਕਹਿੰਦੇ ਆਪਾਂ ਦੇਤਾ 60000 ਉਹਨੂੰ।
ਚਲੋ ਕਰੋ ਸਹੀ ਸੀ ਫਿਰ ਦੱਸੋ ਯਾਰ।
ਹਾਂ ਪਰ ਥੋੜੇ ਜਿਹੇ 25 ਦਿਨ ਬਹੁਤ ਜ਼ਿਆਦੇ ਆ ਇਹ ਤਾਂ ਫਿਰ ਨੰਗੀ ਵੇਖੀ ਜਾਵਾਂਗੇ ਵਿਆਹ ਆਜੂ।
ਦਿਨ ਜ਼ਿਆਦੇ ਆ ਫਿਰ ਤਾਂ ਸਾਡਾ ਫਿਰ- ਫਿਰ ਤਾਂ ਵਿਆਹ ਵਿੱਚ ਆ ਜਾਊਗਾ
ਪੰਜ ਦਿਨ ਸਾਨੂੰ ਲੱਕੜ ਦਾ ਕੰਮ।
ਫਿਰ ਹੋਰ ਕੋਈ ਕੰਮ ਹੀ ਨਹੀਂ ਹੋਣਾ ਅਸੀਂ ਤਾਂ ਲੱਕੜ ਬਦਲਾਉਣ ਨੂੰ ਫਿਰ ਤੇ ਗੇਟ ਬਦਲਾਉਣੇ ਹਲੇ।
ਟੀਮ ਵਧਾ ਦੀ।
टीम बढ़ा के भी बीस दिन तो लग ही जाएगा इससे तो पहले कैसे होगा?
15 ਕੁ ਦਿਨਾਂ 'ਚ ਨਿਬੇੜ ਕੰਮ।
15 ਦਿਨ ਕਰਦੇ ਯਾਰ
15 ਕਰ 5 ਦਿਨ ਘਟਾ ਲਾ 15 ਦਾ ਕਰਦੇ ਟਾਰਗੇਟ ਫਿਰ ਅਸੀਂ ਵਧੀਆ ਆ।
ਫੇਰ ਸਾਨੂੰ ਵੀ ਐਡਜਸਟਮੈਂਟ ਕਰਨੀ ਸੌਖੀ ਹੋ ਜੂਗੀ ਕਿ ਨਹੀਂ?
ਹਾਂ।
ਓਏ ਅਸੀਂ ਆ ਗੇਟ ਗੂਟ ਲੱਕੜ ਵਾਲਿਆਂ ਦਾ ਕੰਮ ਬਹੁਤ ਆ ਨਾ ਬਾਬਾ ਬਦਲਾਉਣੇ ਗੇਟ ਗੂਟ ਆ ਵੀ ਬਦਲਾਉਣਾ ਅੰਦਰਲੇ ਗੇਟ ਵੀ ਬਦਲਾਉਣੇ ਆ।
ਦੋ ਮਿੰਟ ਰੁਕ।
ਜਿਹਨੂੰ ਮੱਝਾਂ ਦਵਾਉਂਦਾ ਸੀ ਨਾ ਉਹ ਪੈਸੇ ਲੈ ਕੇ ਭੱਜ ਗਿਆ। ਕਿਸੇ ਦਾ ਮੂੰਹ ਕੁੱਟਿਆ ਸੋਈ ਪੈ ਗਈ।
ਕਹਿੰਦੇ ਪੈਸੇ ਦੇਣੇ ਕਿ ਨਹੀਂ ਦੇਣੇ? ਇਹ ਹੁਣ ਮੋਟਰਸਾਈਕਲ ਵੇਚਣ ਦੇ ਆ ਪਿਆ ਮੋਟਰਸਾਈਕਲ ਵੇਚਣਾ ਜੀ 5000 ਦਾ ਵੇਚਣਾ ਜੀ।
ਇੱਧਰ ਆ ਗੱਲ ਵਾ ਇੱਧਰ ਗੱਲ ਕਰਾ ਪਹਿਲਾਂ ਯਾਰ
ਆ ਗਿਆ ਆ ਗਿਆ ਹਾਂਜੀ।
ਨਾ ਤੂੰ ਆਪਦਾ ਰੌਲਾ ਸਾਡਾ ਤਾਂ ਰੌਲਾ ਪਿਆ ਸਾਡਾ ਰੌਲਾ ਪਿਆ 25 ਨਹੀਂ ਉਹ 60 60000 ਕਹਿੰਦਾ ਇੰਨਾ ਨਹੀਂ ਲੱਗਾ ਸਾਡਾ ਪਹਿਲੀ ਵਾਰ
ਤੁਸੀਂ ਤਾਂ ਉਹ ਕੋਈ ਦੱਸੀ ਕੋਈ 25 ਦਿਨ ਕਹੀ ਜਾਂਦਾ ਕੋਈ 10 ਦਿਨ ਕਹੀ ਜਾਂਦਾ ਮੈਂ ਉਹ ਮੈਂ ਕਿਹਾ ਪੈਸੇ ਇੰਨੇ ਨਹੀਂ ਦੇਣੇ ਉਹਨੂੰ ਮੈਂ ਕਿਹਾ ਕਰ ਲਾਂਗੇ
ਆਪਾਂ ਕਿੰਨੇ ਦਿੱਤੇ ਸੀਗੇ ਸਾਰੇ ਕਰਾ ਕੇ ਨਾਲੇ ਆਪਾਂ ਬੈੱਡ ਘਟ ਗਈ ਦੋ ਬਰਾਂਡੇ ਇੱਕ ਉਹ ਮਗਰਲਾ ਬਰਾਂਡਾ ਘਟ ਗਿਆ ਦੋ ਕਮਰੇ ਘਟ ਗਏ ਵੱਡੇ ਕਮਰੇ ਪਿਛਲਾ ਗੇਟ ਵੀ ਪਿਛਲਾ ਸ਼ੈੱਡ ਵੀ।
ਨਾ ਨਾ ਪਹਿਲਾਂ ਪੁੱਛ ਕੇ ਹੀ ਫੇਰ ਲਾਉਣਾ ਹਾਂ ਪਿਛਲਾ ਗੇਟ ਵੀ ਘਟ ਗਿਆ ਆਪਣਾ ਸ਼ੈੱਡ ਵੀ ਆ।
ਹੁਣ ਤੂੰ ਵਾਜਬ ਰੇਟ ਕਰ ਲੈ
ਆ ਵੀ ਸ਼ੈੱਡ ਘਟਿਆ।
ਆਹ ਗੇਟ ਵੀ।
ਪਹਿਲਾਂ ਨਾਲੇ ਵਾਲ ਪੱਟੀਆਂ ਫੇਰੀਆਂ ਸਾਰੇ ਟੋਟਲੀ ਉਹਨਾਂ ਨੇ
ਗੇਟ ਤਾਂ ਕਰਾਉਣਾ
अब
ਆਹ ਬੈੱਡ ਘਟ ਗਈ
ਫੇਰ ਵਾਲ ਫੇਰ ਕਹੇ
अभी भी जो है इसको सभी पे जो है ना ये सभी पे जितना ज़्यादा
आज ही तुम्हारा नंबर डाल देना है पर हमारा काम नहीं छोड़ना।
ਸਾਰੇ ਤੇ ਕੀਤਾ ਸੀ
ऊंचा नीमा है इसको सभी
ਨਹੀਂ ਨਹੀਂ ਹੁਣ ਵਾਲ ਪੱਟੀ
ਵਾਲ ਪੱਟੀ ਵੀ ਨਹੀਂ ਕਰਨੀ ਉਹਨਾਂ ਨੇ ਤਾਂ ਵਾਲ ਪੱਟੀ ਵੀ ਕੀਤੀ
इसको सभी को जो है अथी करके पीओपी पहले करके
ਵਾਲ ਪੱਟੀ ਨਹੀਂ ਕਰਨੀ ਹੁਣ।
ਵਾਲ ਪੱਟੀ ਵੀ ਕੀਤੀ ਸੀ।
पीओपी करके उसके ऊपर बाल पट्टी करके।
ਵਾ ਉੱਪਰ ਥੋੜਾ ਹੀ ਕਰਾਉਣੀ ਉੱਤੇ ਤਾਂ ਨਹੀਂ ਮਜ਼ਾਕ ਚੱਲ ਸੀਰੀਅਸ ਪਹਿਲਾਂ ਗੱਲ ਫੇਰ
ऊपर
ਨਹੀਂ ਰੰਗ ਆਪਦੀ ਚੁਆਇਸ ਦਾ ਲਾ ਲਈਏ ਚਾਚੀ ਰੰਗ ਆਪਦਾ ਮਰਜ਼ੀ ਦਾ
ਕਰਾਉਣਾ ਹੀ ਜਦੋਂ ਅਸੀਂ ਕਿਹੜਾ ਨਹੀਂ ਕਰਾਉਣਾ
ਓਏ
ਲਵਾ ਲਈਏ ਕੀ ਪਤਾ ਆਪਾਂ ਨੂੰ ਵਾਜਬ ਰੇਟ ਨਾ ਮਿਲ ਜੇ।
ਗਿਰਕਿਰਤ ਓਏ
ਠੇਕਾ ਨਹੀਂ ਲਾਉਣ ਦਾ ਠੇਕਾ ਗਿਆ ਬਾਅਦ ਵਿੱਚ
ਕੱਲਾ ਲੋਨ ਦਾ ਠੇਕਾ ਦਈਏ
ਸੰਗ ਸੁੱਕਿਆ ਤੇ
ਲਾਉਣ ਦਾ
ਇਹਨਾਂ ਨੂੰ ਤੇ ਉਹ ਜੋ
ਨਹੀਂ
ਹੋ ਸਕਦਾ
ਮਰਜ਼ੀ ਪ੍ਰੋਡਕਟ ਆਪਾਂ ਮੁੜ ਕੇ ਇਹਨਾਂ ਨੂੰ ਕਹੀਏ ਮਾੜਾ ਲਾਤਾ
ਲੈ ਦੁੱਖ ਥੁੱਕ ਦੇ ਥੋੜਾ ਨੋਟ ਕਿੰਨੇ ਆ ਪੈਸੇ ਤੇ ਲੱਗੇ ਕੇ ਤਲੀ ਤੇ ਕੱਢ ਦੇਗਾ ਥੁੱਕ ਦੇ
ਮੈਂ ਲੈ ਨਹੀਂ ਨਾਲੀ
ਨਹੀਂ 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 ਕੋਈ ਨਹੀਂ ਕਰ
ਥੁੱਕ ਕੱਢ ਕੇ ਦੇ ਕੇ ਤਲੀ ਗਿਣ ਕੇ ਪੈਸੇ ਦੀਏ ਵਿਚਾਰੇ ਨੂੰ।
ਨਹੀਂ ਨਹੀਂ ਲਾਓ, ਤੁਸੀਂ ਲਾਉਣ ਦਾ ਲਾਓ ਬਸ ਰੰਗ ਸਾਡਾ ਹੋਊਗਾ ਤੁਸੀਂ ਲਾਉਣ ਦਾ ਠੇਕਾ
ਲੋਨ ਨਹੀਂ ਲੋਨ ਤੇ ਡਾਕੂਮੈਂਟ ਕਿੰਨੇ ਚਾਹੀਦੇ ਆ?
उसी का मैं बोला हूँ।
ਲੋਨ ਨਹੀਂ ਕਰਾਉਣਾਗਾ ਰੰਗ
ਲੋਨ ਨਹੀਂ ਕਰਾਉਣਾ ਭੈਣ ਜੀ ਲੋਨ ਨਹੀਂ ਕਰਾਉਣਾ
मैं ले, लेबर का ही बताया हूँ।
ਨਹੀਂ ਰੰਗ ਪੇਂਟ ਕਰਨ ਦਾ ਪੇਂਟ ਕਰਨ ਦਾ
ਆਹੋ ਤੁਸੀਂ ਕਿਆ ਕਰਦੀ ਜੇ ਲੇਬਰ ਲੋਕ ਆ ਕੰਮ ਕਰਨ ਦੀ
मैं मैं लेबर का ही रेट बताया
ਚੱਲ ਗੁੱਗੂ ਆਪੇ ਗੱਲ ਕਰ ਲੂ
ਲੇਬਰ ਦੱਸੋ ਕਿੰਨੀ
ਮੈਂ ਕਰ ਲੈਣਾ ਗੱਲ
ਯਾਰ ਉਹ ਆਪੇ ਕਰ ਲਾ ਜਾ
ਲੇਬਰ ਕਿੰਨੀ ਹੋ ਨਹੀਂ ਮੇਰੇ ਸਾਹਮਣੇ ਕਰੋ ਫਿਰ ਤੁਸੀਂ ਵਧੀਆ ਬਾਅਦ ਚ ਘੱਟ ਕਰ ਲੈ ਮੇਰੇ ਸਾਹਮਣੇ ਵੱਧ ਦੱਸੋ
ਆਪੇ ਕਰ ਲੈਣਾ ਉਹ ਨਹੀਂ ਨਹੀਂ ਘੱਟ ਹੀ ਕਰਾਂਗੇ ਕੋਈ ਨਹੀਂ ਉਹ ਲੈ ਲੈ 70000 ਦੇ ਦੇਣਾ ਉੱਕਾ ਪੁੱਕਾ ਇਹਨਾਂ ਨੂੰ ਉੱਪਰ
ਆਹੋ ਘੱਟ ਗੱਲ ਕਰੋ ਯਾਰ ਜਿਹੜੀ ਕਰਨੀ
ਕਿੰਨਾ? ਆਹ 60 ਵਾਦਾ ਤੂੰ 70 ਦੇ ਦੇ।
70000
ਦਾ ਆਵੇ ਲੈਣਾ
ਦਾ ਪੱਲਿਓ ਦੇਣਾ ਨਾ।
ਕਿਹੜਾ ਚਾਹੀਦਾ
ਚੱਲ ਅਸੀਂ 30000 ਦੇਣਾ ਉੱਤੋਂ ਜਿੰਨਾ ਵੀ ਤੇਰਾ। ਕੰਮ ਨਿਬੇੜਤਾ ਜਾ।
ਨਹੀਂ ਨਹੀਂ ਕਰ ਲਾਂਗੇ ਹੋ ਜਾਣਾ ਵਧੀਆ ਰੇਟ ਇਹਦਾ ਕੋਈ ਚੱਕਰ ਨਹੀਂ ਹੋ ਜਾਣਾ।
ਪੇਂਟ ਕਰ ਦੋ
ਜਾ ਕਰ ਲੋ ਯਾਰ।
ਹਾਂ ਨਹੀਂ ਚਾਚੀ ਹੋ ਜਾਣਾ ਆ।
ਨਹੀਂ ਕਰੋ ਮਜ਼ਾਕ ਨਹੀਂ ਵੀ ਪੇਂਟ ਆਪਣਾ ਹੋਊਗਾ ਤੇ ਇਹਨਾਂ ਨਾਲ ਠੇਕਾ ਵੀ ਲਵਾ ਲਓ ਇਹ ਨਾ ਵੀ ਵਿੱਚ ਕਹਿਣ ਗੇਟ ਨਹੀਂ ਅਸੀਂ ਕਰਨਾ ਸਾਰੇ ਟੋਟਲ ਜਿੰਨਾ
ਉਹਨੂੰ ਮੈਂ ਸਮਝਾ ਦੇਣਾ ਉਹ ਹੋ ਜਾਣਾ ਕੋਈ ਗੱਲਬਾਤ ਨਹੀਂ। ਨਹੀਂ ਜੋ ਦਿਖਾਦਾ ਜੋ ਬੋਲਦਾ ਹੁਣ ਇਹ ਤੋਂ ਬਾਅਦ ਕੋਈ ਚੀਜ਼ ਨਹੀਂ ਘਟਣੀ
ਚਾਚੀ ਖੜ ਵੀ ਜਾ ਆਫ ਕੈਮਰਾ ਡੀਲ ਹੁੰਦੀ ਹੁੰਦੀ ਐ ਇਹੋ ਜੀ। ਤੂੰ ਪਹਿਲਾਂ ਹੀ ਤੱਤੀ ਪਈ ਜਾਂਦੀ ਐ ਕਾਲੀ ਪਈ ਜਾਂਦੀ ਵੀ ਵਿਦ ਕੈਮਰੇ ਔਨ ਕੈਮਰਾ ਹੀ ਸਾਡੀ ਡੀਲ ਕਰੋ।
हाँ वो बात तो
ਔਨ ਕੈਮਰਾ ਡੀਲ ਨਹੀਂ ਹੋਣੀ ਆਪਣੀ ਆਫ ਕੈਮਰਾ ਡੀਲ ਕਰਾਂਗੇ ਆਪਾਂ।
ਚੱਲ ਯਾਰ ਕਰਕੇ ਕਰ ਯਾਰ ਨਿਬੇੜ ਬਾ ਕਰਦੇ ਬਸ ਦਿਨ ਛੇਤੀ ਕਰਦੀ ਬਾਈ ਪਰ ਲੇਟ ਨਾ ਕਰੀ।
ठीक है ठीक है लेट नहीं करेंगे।
ਟਾਈਮ ਉਹ ਮੈਂ ਕਰ ਲੈਣਾ ਸੈਟਿੰਗ ਇਹਦੇ ਨਾਲ। ਸੋ ਹਾਂਜੀ ਕਿੱਦਾਂ ਦਾ ਲੱਗਾ ਇਹ ਵਲੌਗ ਤੁਹਾਨੂੰ ਸਾਡਾ? ਤੇ ਇਹ ਹੈਗਾ ਰਾਜੂ ਨਾਲ ਗਿੰਦਰ ਆ ਵਿਚਾਲੇ ਕੌਣ ਹੈਗਾ ਵੱਡਾ ਭਾਈ ਉਹ ਜਾਂਦਾ ਹੀ। ਤੇ ਇਸੇ ਦੇ ਨਾਲ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰਨਾ ਆਪ ਜੀ ਦਾ ਬਹੁਤ ਧੰਨਵਾਦ ਹੋਵਾਂਗੇ ਅਸੀਂ ਜੀ। ਇੱਕ ਮਹੀਨਾ ਮਸਾਂ ਹੀ ਰਹਿ ਗਿਆ ਵਿਆਹ 'ਚ ਤੇ ਨਿੱਕੇ ਨਿੱਕੇ ਕੰਮ ਆ ਜੀ ਚੱਕਦਾ ਗਰੀਬੀ। ਚੱਕ ਦੀ ਫੈਟ ਵੀ। ਤੇ ਡਾਈਟ ਕਰੋ ਵਿਆਹ ਵੇਖੋ ਗਰਮੀ ਆ ਗਈ ਹੈ ਜੀ।
ਮਹੀਨਾ ਨੀ ਵੀਹ ਕੁ ਦਿਨ ਹੀ ਆ ਬਾਅਦ ਚ ਤਾਂ ਉੱਥੋਂ ਤਾਂ ਸ਼ੁਰੂ ਹੋਣ ਲੱਗ ਜਾਂਦਾ ਕਿਉਂਕਿ ਅਠਾਈਆਂ ਦਾ ਤਾਂ ਮਹੀਨਾ ਵਾ।
ਲਵ ਯੂ ਹਾਂ ਇਹਦੇ ਮਹੀਨਾ ਠਾਈਆਂ ਦਾ ਭਾਜੀ ਦਿਨ ਹੀ ਵੀਹ ਰਹਿ ਗਏ ਆ।
ਹਾਂ ਤੇ ਆਹ ਹੁਣ ਬਾਈ ਤਰੀਕ ਤੇ ਬਾਈ ਤੋਂ ਉੱਥੇ ਸ਼ੁਰੂ ਹੋ ਜਾਂਦਾ।
ਸੋ ਬੈਕ ਟੂ ਬੇਸਿਕ ਤੇ ਲਵ ਯੂ ਅੰਨੇ ਵਾ।